ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਸੰਗਤ ਜੀ, ਅੱਜ ਆਪ ਜੀ ਦੇ ਨਾਲ ਸੰਤ ਅਤਰ ਸਿੰਘ ਜੀ ਮਸਤੂਆਣਾ ਵਾਲਿਆਂ ਦੀ ਇੱਕ ਸਾਖੀ ਸਾਂਝੀ ਕਰ ਰਹੀ ਹਾਂ, ਜੋ ਉਹਨਾਂ ਨੇ ਆਪਣੇ ਮਾਤਾ ਜੀ ਨੂੰ ਜੀਵਨ ਮੁਕਤ ਹੋਣ ਬਾਰੇ ਉਪਦੇਸ਼ ਕੀਤਾ ਤੇ ਉਹ ਜੀਵਨ ਮੁਕਤ ਹੋ ਗਏ। ਇੱਕ ਦਫਾ ਸੰਤ ਜੀ ਦੇ ਮਾਤਾ ਜੀ ਕਾਫੀ ਬਿਮਾਰ ਹੋ ਗਏ, ਤਾਂ ਸੰਗਤ ਨੇ ਸੰਤ ਜੀ ਨੂੰ ਇਹਦੇ ਬਾਰੇ ਜਾਣਕਾਰੀ ਦਿੱਤੀ ਤੇ ਤੁਸੀਂ ਆ ਕੇ ਮਾਤਾ ਜੀ ਨੂੰ ਮਿਲੋ, ਉਹ ਕਾਫੀ ਬਿਮਾਰ ਨੇ। ਤਾਂ ਸੰਤਾਂ ਨੇ ਕਿਹਾ, ਭਾਈ ਮਾਤਾ ਜੀ ਨੂੰ ਕੋਈ ਖਤਰਾ ਨਹੀਂ, ਇਹ ਦੋ ਸਾਲ ਅਜੇ ਹੋਰ ਜਿਉਣਗੇ, ਇਹਨਾਂ ਦਾ ਇੱਕ ਹੋਰ ਜਨਮ ਬਾਕੀ ਹੈ, ਫਿਰ ਇਹ ਜੀਵਨ ਮੁਕਤ ਹੋ ਜਾਣਗੇ। ਇਸ ਤੋਂ ਬਾਅਦ ਮਾਤਾ ਜੀ ਠੀਕ ਹੋ ਗਏ ਤੇ ਉਹ ਦੋ ਤਿੰਨ ਅਰਸਾ ਬੈਠੇ ਰਹੇ। ਇਸੇ ਦੌਰਾਨ ਮਾਤਾ ਜੀ ਦੇ ਗੋਡੇ ਦੇ ਜੋੜ ਕੋਲ ਇੱਕ ਨਾਰਵਾ ਨਿਕਲਿਆ ਤੇ ਸੰਤਾਂ ਦੇ ਜੋ ਬਚਨ ਸੀ ਕਿ ਇਹ ਦੋ ਸਾਲ ਅਜੇ ਜੀਣਗੇ, ਉਹ ਪੂਰੇ ਹੋ ਗਏ। ਦੋ ਵਰੇ ਬਾਅਦ ਇਹ ਫਿਰ ਫੋੜਾ ਨਿਕਲਿਆ। ਤਾਂ ਫਿਰ ਇੱਕ ਦਿਨ ਸੰਤ ਜੀ ਮਾਤਾ ਜੀ ਕੋਲ ਆਏ, ਤਾਂ ਮਾਤਾ ਜੀ ਨੂੰ ਉਹਨਾਂ ਨੇ ਉਪਦੇਸ਼ ਦਿੱਤਾ। ਉਹ ਉਪਦੇਸ਼ ਮਾਤਾ ਜੀ ਨੇ ਸੰਤ ਤੇਜਾ ਸਿੰਘ ਜੀ ਨਾਲ ਸਾਂਝਾ ਕੀਤਾ, ਜੋ ਉਹਨਾਂ ਨੇ ਹੂ ਬਹੂ ਜਦੋਂ ਉਹਨਾਂ ਨੇ ਸੰਤ ਅਤਰ ਸਿੰਘ ਜੀ ਦੀ ਜੀਵਨੀ ਲਿਖੀ, ਉਹਨੂੰ ਇਸ ਤਰ੍ਹਾਂ ਅੰਕਿਤ ਕੀਤਾ ਹੈ। ਕਹਿੰਦੇ, ਸੰਤਾਂ ਦੇ ਮਾਤਾ ਜੀ ਦਾ ਮੇਰੇ ਨਾਲ ਕਾਫੀ ਪ੍ਰੇਮ ਸੀ। ਮੈਨੂੰ ਆਪਣਾ ਅੰਗ ਸਮਝ ਕੇ ਮਾਤਾ ਜੀ ਨੇ ਸੰਤ ਜੀ ਮਹਾਰਾਜ ਦੀ ਮਿਹਰ ਦੀ ਸਾਰੀ ਵਿਥਿਆ ਆਖ ਸੁਣਾਈ। ਪੁੱਤ ਸੰਤ ਬੜੇ ਪ੍ਰੇਮ ਨਾਲ ਮੇਰੀ ਪਵਾਂਦੀ ਵਹਿ ਗਏ ਅਤੇ ਸਾਰਿਆਂ ਨੂੰ ਬਾਹਰ ਕੱਢ ਦਿੱਤਾ। ਮੈਨੂੰ ਆਖਣ ਲੱਗੇ, ਮਾਤਾ ਜੀ ਭਾਵੇਂ ਕਿੰਨੀ ਹੀ ਤਕਲੀਫ ਹੋਵੇ, ਭਾਵੇਂ ਕਿੰਨੀ ਹੀ ਤਕਲੀਫ ਹੋਵੇ, ਰਜ਼ਾ ਵਿੱਚ ਰਹਿਣਾ, ਸੀ ਤੀਕਰ ਨਹੀਂ ਕਰਨੀ। ਫੇਰ ਜੰਮ ਕੇ ਕੀ ਲੈਣਾ ਹੈ? ਆਪਣਾ ਸਾਰਾ ਲੇਖਾ ਐਤਕੀਂ ਹੀ ਸਰੀਰ ਵਿੱਚ ਮੁਕਾ ਜਾਓ। ਇਸ ਦੇ ਮਗਰੋਂ ਅਭੇਦਤਾ ਦਾ ਉਪਦੇਸ਼ ਦੇ ਕੇ ਚਲੇ ਗਏ। ਮੇਰੇ ਦਿਲ ਵਿੱਚ ਮਹਾਰਾਜ ਜੀ ਦੀ ਗੱਲ ਬੈਠ ਗਈ ਅਤੇ ਹੁਣ ਆਪਣਾ ਆਪ ਸਾਰਿਆਂ ਵਿੱਚ ਦੇਖ ਕੇ ਆਨੰਦ ਰਹਾਂਗੀ, ਹੁਕਮ ਪੂਰਾ ਮੰਨਾਂਗੀ।
ਇਸ ਦੇ ਮਗਰੋਂ ਮਾਤਾ ਜੀ ਨੂੰ ਗੋਡੇ ਦੀ ਬੜੀ ਕਰੜੀ ਪੀੜ ਰਹੀ। ਇਹ ਕਈ ਮਹੀਨੇ ਮੰਜੀ ਤੋਂ ਉਤਰ ਨਹੀਂ ਸਕੇ, ਜਾਣੋ ਕਿ ਸਰੀਰ ਕਰਕੇ ਉੱਕਾ ਹੀ ਕਬਰ ਵਿੱਚ ਪੈ ਗਏ ਸੀ। ਪਰ ਇਹ ਆਪਣੇ ਆਤਮ ਆਨੰਦ ਵਿੱਚ ਮਸਤ ਰਹੇ ਅਤੇ ਇਹਨਾਂ ਦੀ ਜ਼ਬਾਨ ਤੇ ਸਿਵਾਏ ਸ਼ੁਕਰ ਦੇ ਕੋਈ ਅੱਖਰ ਨਹੀਂ ਆਇਆ। ਰਜ਼ਾ ਦਾ ਰੂਪ ਬਣ ਗਏ। ਜਿਹੜਾ ਲੇਖਾ ਇਹਨਾਂ ਨੇ ਅਗਲਾ ਜਨਮ ਧਾਰ ਕੇ ਮੁਕਾਉਣਾ ਸੀ, ਉਹ ਸੰਤ ਜੀ ਮਹਾਰਾਜ ਦਾ ਬਚਨ ਮੰਨ ਸਰੀਰ ਤੋਂ ਉਪਰਾਮ ਹੋ ਦੁੱਖ ਵਿੱਚ ਸੁੱਖ ਮਨਾ ਥੋੜ੍ਹੇ ਮਹੀਨਿਆਂ ਵਿੱਚ ਹੀ ਅਸਹਿ ਕਸ਼ਟ ਭੋਗ ਕੇ ਪੂਰਾ ਕਰ ਦਿੱਤਾ ਅਤੇ ਧਰਮ ਰਾਏ ਦੀ ਕਾਨ ਮੁਕਾ ਦਿੱਤੀ। ਹੁਣ ਮਾਤਾ ਜੀ ਦੇ ਚਲਾਣੇ ਦਾ ਸਮਾਂ ਆ ਗਿਆ। ਚਲਾਣੇ ਤੋਂ ਕੁਝ ਦਿਨ ਪਹਿਲਾਂ ਦਾਸ ਨੇ ਮਾਤਾ ਜੀ ਦੀ ਸੇਵਾ ਵਿੱਚ ਬੇਨਤੀ ਕੀਤੀ, ਮਾਤਾ ਜੀ ਹੁਕਮ ਦਿਓ ਤਾਂ ਸੰਤ ਜੀ ਮਹਾਰਾਜ ਨੂੰ ਬੁਲਾ ਭੇਜੀਏ। ਮਾਤਾ ਜੀ ਭਾਵੇਂ ਬੜੇ ਕਮਜ਼ੋਰ ਹੋ ਚੁੱਕੇ ਸਨ ਤੇ ਮੰਜੇ ਉੱਤੇ ਪਏ ਰਹੇ ਸਨ, ਪਰ ਬੜੇ ਸਾਵਧਾਨ ਹੋ ਕੇ ਬੋਲੇ, ਪੁੱਤ ਸੰਤਾਂ ਨੂੰ ਕੀ ਤਕਲੀਫ ਦੇਣੀ ਹੈ, ਸੰਤ ਸਰਬ ਵਿਆਪੀ ਹਨ, ਉਹ ਤਾਂ ਇਸ ਵੇਲੇ ਮੇਰੇ ਕੋਲ ਹੀ ਬੈਠੇ ਹਨ। ਇਹ ਬਚਨ ਸੁਣ ਕੇ ਦਾਸ ਦਾ ਹਿਰਦਾ ਗਦ-ਗਦ ਹੋ ਗਿਆ ਅਤੇ ਮਾਤਾ ਜੀ ਦਾ ਉਹ ਦਿਵਸ ਯਾਦ ਆ ਗਿਆ ਜਦੋਂ ਉਹ ਪੁੱਤਰ ਭਾਵਨਾ ਵਿੱਚ ਸੇਵੀਆਂ ਦਾ ਥਾਲ ਪਰੋਸ ਕੇ ਸੰਤ ਜੀ ਮਹਾਰਾਜ ਦੀ ਕੰਡ ਤੇ ਹੱਥ ਫੇਰਨ ਦਾ ਸੰਕਲਪ ਪੂਰਾ ਕੀਤਾ ਸੀ। ਜ਼ਬਾਨ ਤੋਂ ਆਪਣੇ ਆਪ ਹੀ ਇਹ ਅੱਖਰ ਨਿਕਲੇ, ਧੰਨ ਸੰਤ ਤੇ ਧੰਨ ਸੰਤ ਜੀ ਦੀ ਮਾਤਾ, ਜਿਸ ਨੇ ਪੁੱਤਰ ਭਾਵਨਾ ਤੋੜ ਕੇ ਸੰਤ ਭਾਵਨਾ ਪਰਪੱਕ ਕਰਕੇ ਆਪਣੇ ਸੰਤ ਪੁੱਤਰ ਦਾ ਬਚਨ ਕਮਾ ਦ੍ਰਿਸ਼ਟਮਾਨ ਦਾ ਮੋਹ ਤੋੜ ਆਤਮ ਪਦਵੀ ਦੀ ਪ੍ਰਾਪਤੀ ਕੀਤੀ ਹੈ। ਫਿਰ ਜਦੋਂ ਸੰਤ ਮਹਾਰਾਜ ਜੀ ਨੂੰ ਮਾਤਾ ਜੀ ਦੇ ਆਖਰੀ ਸਮੇਂ ਦਾ ਸੁਨੇਹਾ ਭੇਜਿਆ ਗਿਆ ਤਾਂ ਉਸ ਸਮੇਂ ਉਹ ਦੀਵਾਨ ਵਿੱਚ ਸੀ। ਸੰਤ ਜੀ ਸਸਕਾਰ ਵੇਲੇ ਆ ਗਏ ਤੇ ਕਹਿਣ ਲੱਗੇ ਕਿ ਮੈਂ ਦੀਵਾਨ ਛੱਡ ਕੇ ਕਦੇ ਵੀ ਨਾ ਆਉਂਦਾ, ਪਰ ਪ੍ਰੇਮੀਆਂ ਨੇ ਆਖਣਾ ਸੀ ਜੱਟ ਆਕੜ ਗਿਆ ਹੈ, ਮਾਂ ਮਰੀ ਤੇ ਵੀ ਨਹੀਂ ਆਇਆ।
ਇਸ ਤਰ੍ਹਾਂ ਹੈ ਜਿਨ੍ਹਾਂ ਨੇ ਪੂਰਨ ਸੰਤ ਦੀ ਪਦਵੀ ਪਾਈ ਹੈ, ਜਿਨ੍ਹਾਂ ਨੇ ਪੂਰੇ ਸੰਸਾਰਕ ਮੋਹ ਤੋੜ ਦਿੱਤੇ ਹਨ। ਤੀਜੇ ਦਿਨ ਜਦ ਮਾਤਾ ਜੀ ਦਾ ਅੰਗੀਠਾ ਠੰਡਾ ਹੋਇਆ, ਤਦ ਸੰਤ ਜੀ ਮਹਾਰਾਜ ਨੇ ਹੁਕਮ ਕੀਤਾ, ਭਾਈ ਅੰਗੀਠੇ ਨੂੰ ਫੋਲਣਾ ਨਹੀਂ, ਇੱਥੇ ਧਰਤੀ ਵਿੱਚ ਹੀ ਟੋਆ ਪੁੱਟ ਕੇ ਗੁਪਤ ਕਰ ਦੇਵੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।